ਤਾਂ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇੱਧਰ ਤਸਵੀਰਾਂ ਦੇਖ ਲਓ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ, ਤਕਰੀਬਨ 2 ਕੁ ਫੁੱਟ ਘਟਿਆ ਸੀ। ਤਕਰੀਬਨ ਜੇਕਰ ਆਪਾਂ 8 ਵਜੇ ਦੀ ਗੱਲ ਕਰੀਏ ਤਾਂ ਅੱਧਾ ਫੁੱਟ ਘਟਿਆ ਸੀ, ਉਸ ਤੋਂ ਬਾਅਦ 2 ਫੁੱਟ ਪਾਣੀ ਘਟ ਗਿਆ ਸੀ। ਪਰ ਜੋ ਹੁਣ ਦੀ ਜਾਣਕਾਰੀ ਹੈ, ਹੁਣ ਫਿਰ ਅੱਧਾ ਫੁੱਟ ਪਾਣੀ ਵੱਧ ਚੁੱਕਿਆ ਔਰ ਲਗਾਤਾਰ ਜਲ ਪੱਧਰ ਫਿਰ ਵਧਣਾ ਸ਼ੁਰੂ ਹੋ ਚੁੱਕਿਆ। ਤਾਂ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ ਉਹ ਘਟਿਆ ਸੀ, ਪਰ ਹੁਣ ਫਿਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਔਰ ਜੋ ਮੈਂ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਿਹਾ, ਜੋ ਤਸਵੀਰਾਂ ਸਾਂਝੇ ਕਰ ਰਿਹਾ, mehatpur ਤੋਂ ਜੋ jagraon ਰੋਡ ਜਾਂ mehatpur ਤੋਂ ਆਪਾਂ ਸਿੱਧੂਆਂ ਬੇਟ ਆਪਾਂ ਜੋ ਮਾਰਗ ਕਹਿ ਸਕਦੇ ਹਾਂ, ਉਸ ਤੋਂ ਚੜ੍ਹਦੇ ਵਾਲੇ ਪਾਸੇ 36 ਬੁਰਜੀ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਪੱਥਰ ਵੀ ਕੱਲ੍ਹ ਦੇ ਪਾਣੀ ਦੇ ਵਹਾਅ ਦੇ ਵਿੱਚ ਥੱਲੇ ਬਹਿ ਚੁੱਕੇ ਆ। ਤਾਂ ਇਹ ਦੇਖ ਸਕਦੇ ਹੋ, ਇਹ ਤਾਰਾਂ ਉੱਪਰ ਹੈ ਤੇ ਪੱਥਰ ਥੱਲੇ ਤੱਕ ਹੋ ਗਿਆ। ਤਾਂ ਇਕੱਲੇ ਕਿੰਨੇ ਵੀ ਸਟੱਡ ਲੱਗੇ ਹੋਏ ਸੀ, ਹਾਲਾਤ ਇਸੇ ਤਰ੍ਹਾਂ ਦੇ ਮਾੜੇ ਹੋ ਚੁੱਕੇ ਆ, ਕਿਉਂਕਿ ਕੱਲ੍ਹ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਸੀ। ਤਾਂ ਇਸ ਟਾਈਮ ਵੀ ਪਾਣੀ ਦਾ ਜੋ ਵਹਾਅ ਹੈ ਹੁਣ ਫੇਰ ਵੱਧ ਰਿਹਾ। 2 ਫੁੱਟ ਪਾਣੀ ਘਟ ਗਿਆ ਸੀ, ਜੋ ਵੱਡੀ ਅਪਡੇਟ ਤੁਹਾਨੂੰ ਦੇ ਰਿਹਾ, ਤੇ 2 ਫੁੱਟ ਘਟਣ ਤੋਂ ਬਾਅਦ ਪਾਣੀ ਫੇਰ ਵਧਣਾ ਸ਼ੁਰੂ ਹੋ ਚੁੱਕਿਆ। ਤੇ ਇਸ ਵਕਤ ਦੀ ਇਹ ਤੁਹਾਡੇ ਨਾਲ ਰਿਪੋਰਟ ਮੈਂ ਸਾਂਝੀ ਕਰ ਰਿਹਾ। ਇੱਥੋਂ ਦੇ ਜੋ ਲੋਕ ਸੀ, ਜਿਹੜੀ ਕਿ ਦਰਿਆਵਾਂ ਦੇ ਸਾਈਡ ਦੇ ਪਪੂਲਰ ਲੱਗੇ ਹੁੰਦੇ ਆ, ਉਹ ਲਗਾਤਾਰ ਪਾਣੀ ਦੇ ਵਿੱਚ ਵਹਿ ਰਹੇ ਸੀ। ਤਾਂ ਉਹ ਕਹਿੰਦੇ ਕਿ ਸਾਨੂੰ ਤਾਂ 4-5 ਦਿਨ ਹੋ ਗਏ ਇੱਥੇ ਰਹਿੰਦਿਆਂ ਨੂੰ, ਪਰ ਅੱਜ ਅਸੀਂ ਸਵੇਰ ਤੋਂ ਹੀ ਇੱਥੇ ਮੌਜੂਦ ਹਾਂ। ਪਾਣੀ ਘਟਿਆ ਸੀ, ਪਰ ਕਹਿੰਦੇ ਹੁਣ 2 ਕੁ ਘੰਟੇ ਹੋ ਗਏ, ਫਿਰ ਪਾਣੀ ਵਧਣਾ ਸ਼ੁਰੂ ਹੋ ਚੁੱਕਿਆ। 2 ਘੰਟਿਆਂ ਦੇ ਵਿੱਚ ਅੱਧਾ ਫੁੱਟ ਪਾਣੀ ਫਿਰ ਵੱਧ ਚੁੱਕਿਆ। ਪਹਿਲਾਂ 2 ਫੁੱਟ ਪਾਣੀ ਘਟ ਗਿਆ ਸੀ, ਤਾਂ ਹੁਣ ਫਿਰ ਅੱਧਾ ਫੁੱਟ ਪਾਣੀ ਵੱਧ ਚੁੱਕਿਆ। ਤੇ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਪਾਣੀ ਦਾ ਵਹਾਅ ਅਜੇ ਵੀ ਤੇਜ਼ ਹੈ, ਜਿੱਧਰ ਵੀ ਨਜ਼ਰ ਮਾਰੋਗੇ ਪਾਣੀ ਪਾਣੀ ਨਜ਼ਰ ਆਏਗਾ। ਤਾਂ ਸਾਹਮਣੇ ਹੁਣ ਤੁਸੀਂ ਦਰਿਆ ਨੇ ਜਿੱਥੇ ਕਰੇਤਾ ਪਾ ਦਿੱਤਾ ਹੈ, ਉਹ ਥਾਂ ਕਾਫੀ ਉੱਚਾ ਹੋ ਗਿਆ, ਤਾਂ ਉਸ ਜਗ੍ਹਾ ਤੇ ਵੀ ਹੁਣ ਪਾਣੀ ਚੜ੍ਹਨਾ ਸ਼ੁਰੂ ਹੋ ਚੁੱਕਿਆ ਹੈ। ਪਹਿਲਾਂ ਥਾਂ ਸਾਰਾ ਨੰਗਾ ਹੋ ਗਿਆ ਸੀਗਾ, ਯਾਨੀ ਕਿ ਪਾਣੀ ਤੇ ਬਾਹਰ, ਹੁਣ ਬਾਹਰ ਆ ਤਾਂ ਹੁਣ ਫਿਰ ਅੰਦਰ ਹੋਣਾ ਸ਼ੁਰੂ ਹੋ ਚੁੱਕਿਆ ਹੈ। ਤੇ ਸਾਹਮਣੇ ਇੱਕ ਤਸਵੀਰ ਦੇਖ ਸਕਦੇ ਹੋ, ਥੋੜ੍ਹਾ ਜਿਹਾ ਇੱਕ ਤੁਹਾਨੂੰ ਜਿੱਦਾਂ ਦਰਖਤ ਵਗੈਰਾ ਲੱਗੇ ਹੁੰਦੇ ਇਸ ਤਰ੍ਹਾਂ ਦਿਖਾਈ ਦੇਣਗੇ ਉੱਥੋਂ ਲੈ ਕੇ। ਤਾਂ ਇੱਧਰ ਤੁਸੀਂ ਤਸਵੀਰ ਦੇਖ ਲਓ, ਇਸ ਜਿੱਧਰ ਇੱਧਰ ਦਰਖਤ ਲੱਗਿਆ, ਇਹ ਸਾਰੀ ਇੱਕ ਨੋਚ ਸੀ ਕਾਫੀ ਜ਼ਿਆਦਾ ਲੰਮੀ, ਜੋ ਦਰਿਆ ਦੇ ਵਹਾਅ ਦੇ ਵਿੱਚ ਹੜ੍ਹ ਗਈ ਸੀ 23 ਦੇ ਵਿੱਚ। ਤਾਂ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਘਟ ਗਿਆ ਸੀ, 2 ਫੁੱਟ ਪਾਣੀ ਘਟਿਆ ਸੀ, ਤਾਂ ਹੁਣ ਫਿਰ ਪਾਣੀ ਵਧਣਾ ਸ਼ੁਰੂ ਹੋ ਚੁੱਕਿਆ ਹੈ। ਹੁਣ ਅੱਧਾ ਫੁੱਟ ਪਾਣੀ ਫਿਰ ਵੱਧ ਚੁੱਕਿਆ ਹੈ। ਹਿਮਾਚਲ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ, ਹਿਮਾਚਲ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ, ਤਾਂ ਭਾਖੜਾ ਦਾ ਲੈਵਲ 1671.2 ਹੋ ਚੁੱਕਿਆ ਵੱਧ ਕੇ। ਭਾਖੜਾ ਦਾ ਲੈਵਲ 1671.2 ਹੋ ਚੁੱਕਿਆ। ਤਾਂ ਦਰਿਆਵਾਂ ਦੇ ਵਿੱਚ ਇਕੱਲਾ ਇਸ 'ਚ ਭਾਖੜਾ ਦਾ ਪਾਣੀ ਨਹੀਂ ਛੱਡਿਆ ਗਿਆ, ਰਸਤੇ 'ਚ ਚਾਰ ਪੰਜ ਨਦੀਆਂ, ਉਹਨਾਂ ਦਾ ਵੀ ਪਾਣੀ ਇਸ ਨਦੀ ਦੇ ਵਿੱਚ, ਦਰਿਆ ਦੇ ਵਿੱਚ ਆਉਂਦਾ, ਕਿਉਂਕਿ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ। ਤਾਂ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦਰਿਆ ਦੀ ਹਰ ਇੱਕ ਅਪਡੇਟ ਤੇ ਸਾਡੀ ਨਜ਼ਰ ਰਹੇਗੀ। ਪਾਣੀ ਘਟਦਾ ਵੱਧਦਾ, ਪਲ ਪਲ ਦੀ ਅਸੀਂ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ, ਪਰ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਦੂਜੀ ਗੱਲ ਕਿ ਲੋਹੀਆਂ ਤੋਂ ਜੋ ਏਰੀਆ ਪਿੰਡ ਮੁੰਡੀ ਚੋਲੀਆਂ ਤੋਂ, ਉੱਥੇ ਇੱਕ ਦੋ ਪਿੰਡਾਂ, ਜਿੱਦਾਂ ਕਿ ਨਲ ਪਿੰਡ ਸੀ ਤਾਂ ਅੱਗੇ ਲੋਹੀਆਂ ਆ ਜਾਂਦਾ ਸਾਈਡ ਤੇ, ਜਿਹੜੇ ਕਿ ਅੰਦਰਲੇ ਪਾਸੇ ਦੂਜੇ ਪਾਸੇ ਪਿੰਡ ਸੀ, ਰਸਤੇ ਦੇ ਵਿੱਚ ਇੱਕ ਵੇਈ ਪੈਂਦੀ ਹੈ, ਤਾਂ ਉਹਨਾਂ ਦਾ ਆਪਸੀ ਸੰਪਰਕ ਤਕਰੀਬਨ ਟੁੱਟਣ ਵਾਲਾ ਹੈ, ਕਿਉਂਕਿ ਉਸ ਰਸਤੇ ਦੇ ਉੱਪਰ ਕਾਫੀ ਜ਼ਿਆਦਾ ਪਾਣੀ ਆ ਚੁੱਕਿਆ ਹੈ। ਤਾਂ ਉਹ ਵੀ ਤਸਵੀਰ ਕੁਝ ਟਾਈਮ ਬਾਅਦ ਤੁਹਾਡੇ ਨਾਲ ਅਸੀਂ ਸਾਂਝੀ ਕਰਾਂਗੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਦਰਿਆ ਸਤਲੁਜ ਦਾ ਜਲ ਪੱਧਰ ਘਟਣ ਤੋਂ ਬਾਅਦ ਫਿਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਦਰਿਆ ਸਤਲੁਜ ਦੀਆਂ ਲਾਈਵ ਸਿੱਧੀਆਂ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਅਸੀਂ। ਖਬਰ ਨੂੰ ਚੱਲਦੇ ਚੱਲਦੇ ਜ਼ਰੂਰ ਕਰ ਦਿਓ। ਇਹ ਆਫਤ ਘਟ ਗਈ ਸੀ, ਇਹ ਆਫਤ ਘਟ ਗਈ ਸੀ, ਜੋ ਦਰਿਆ ਸਤਲੁਜ ਦਾ ਪਾਣੀ ਹੈ ਉਹ ਘਟ ਗਿਆ ਸੀ, ਤਾਂ ਪਰ ਹੁਣ ਫੇਰ ਇੱਕ ਵਾਰ ਤੋਂ ਵਧਣਾ ਸ਼ੁਰੂ ਹੋ ਚੁੱਕਿਆ ਹੈ। 2 ਘੰਟਿਆਂ 'ਚ ਅੱਧਾ ਫੁੱਟ ਪਾਣੀ ਦਰਿਆ ਸਤਲੁਜ ਦਾ ਵੱਧ ਚੁੱਕਿਆ। ਜੇਕਰ ਆਪਾਂ ਪਹਿਲਾਂ ਦੀ ਗੱਲ ਕਰੀਏ ਸਵੇਰੇ 8 ਵਜੇ ਦੀ, ਤਾਂ ਉਸ ਟਾਈਮ ਅੱਧਾ ਫੁੱਟ, ਪੌਣਾ ਕੁ ਫੁੱਟ ਪਾਣੀ ਘਟਿਆ ਸੀ। ਫਿਰ ਉਸ ਤੋਂ ਬਾਅਦ 2 ਫੁੱਟ ਪਾਣੀ ਯਕਦਮ ਘਟ ਗਿਆ, ਤਾਂ ਹੁਣ ਪਿਛਲੇ 2 ਘੰਟਿਆਂ ਦੇ ਵਿੱਚ ਤਕਰੀਬਨ ਅੱਧਾ ਫੁੱਟ ਪਾਣੀ ਵਧਿਆ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਹੁਣ ਪਾਣੀ ਵਧਣਾ ਸ਼ੁਰੂ ਹੋ ਚੁੱਕਿਆ ਦਰਿਆ ਸਤਲੁਜ। ਪਹਿਲਾਂ 2 ਫੁੱਟ ਪਾਣੀ ਘਟਿਆ ਸੀ ਤੇ ਹੁਣ ਫਿਰ ਪਾਣੀ ਵਧਣਾ ਸ਼ੁਰੂ ਹੋ ਚੁੱਕਿਆ। ਜੇਕਰ ਕੱਲ੍ਹ ਦੀ ਆਪਾਂ ਗੱਲ ਕਰੀਏ ਤਾਂ ਜੋ ਪੱਥਰ ਵਗੈਰਾ ਸੀ ਇਹ ਸਾਰੇ ਪਾਣੀ ਦੇ ਨਾਲ ਢਕੇ ਹੋਏ ਸੀ, ਇਹਨਾਂ ਦੇ ਉੱਪਰ ਪਾਣੀ ਸੀ। ਤਾਂ ਹੁਣ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਕੁ ਥੱਲੇ ਹੈ, ਤਕਰੀਬਨ ਆਪਾਂ ਫੁੱਟ ਵੀ ਨਹੀਂ ਮੰਨ ਸਕਦੇ। ਇਹ ਹੁਣ ਪਾਣੀ ਫਿਰ ਵਧਣਾ ਸ਼ੁਰੂ ਹੋ ਚੁੱਕਿਆ। ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਹੈ। ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀ ਜਾਇਓ, ਕਿਉਂਕਿ ਅਸੀਂ ਦਰਿਆ ਸਤਲੁਜ ਦੀ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤਕਰੀਬਨ ਅੱਜ 5 ਦਿਨ ਹੋ ਚੁੱਕੇ ਆ ਲਗਾਤਾਰ ਅਸੀਂ। ਫਰਜ਼ ਬਣਦਾ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤਾਂ ਇਹ ਗੱਲ ਕਰੀਏ ਆਪਾਂ ਹਰੀਕੇ ਹੈਡ ਦੀ, ਤਾਂ ਉੱਥੇ 2,25,000 ਕਿਊਸਕ ਤੋਂ ਜ਼ਿਆਦਾ ਪਾਣੀ ਛੱਡਿਆ ਜਾ ਰਿਹਾ, ਕਿਉਂਕਿ ਉੱਥੋਂ ਦਾ ਵੀ ਲੈਵਲ ਕਾਫੀ ਜ਼ਿਆਦਾ ਉੱਪਰ ਹੋ ਚੁੱਕਿਆ ਹੈ। ਤਾਂ ਉਹ ਪਾਣੀ ਫਿਰੋਜ਼ਪੁਰ, ਫਾਜ਼ਿਲਕਾ, ਜਲਾਲਾਬਾਦ ਦੇ ਵਿੱਚ ਉਸ ਪਾਣੀ ਨੇ ਕਾਫੀ ਜ਼ਿਆਦਾ ਕਹਿਰ ਮਚਾਇਆ ਹੋਇਆ ਹੈ। ਤਾਂ ਲੋਕਾਂ ਨੂੰ ਰੈਸਕਿਊ ਕੱਢਣ ਦੇ ਲਈ ਪਾਣੀ ਦੇ ਵਿੱਚੋਂ ਆਰਮੀ ਦੀ ਵੀ ਮਦਦ ਉੱਥੇ ਲਈ ਗਈ ਹੈ, ਪੁਲਿਸ ਦੀ ਮਦਦ ਵੀ ਲਈ ਗਈ ਹੈ। ਤਾਂ ਜੋ ਤੁਸੀਂ ਇਹ ਰਿਪੋਰਟ ਦੇਖ ਰਹੇ ਹੋ ਦਰਿਆ ਸਤਲੁਜ ਦੀ, ਇਹ mehatpur ਤੋਂ jagraon, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਕਿ mehatpur ਤੋਂ ਜੋ ਸਿੱਧੂਆਂ ਬੇਟ ਮਾਰਗ ਹੈ ਉਸ ਤੋਂ ਪੁਲ ਹੈ ਦਰਿਆ ਸਤਲੁਜ ਦੀ, ਤਾਂ ਉਸ ਤੋਂ ਚੜ੍ਹਦੇ ਵਾਲੇ ਪਾਸੇ 36 ਬੁਰਜੀ ਦੀ ਇਹ ਤਸਵੀਰ ਹੈ।
ਤਾਂ ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ ਤਕਰੀਬਨ ਤਕਰੀਬਨ 2 ਫੁੱਟ ਘਟ ਗਿਆ ਸੀ, ਤਾਂ ਹੁਣ ਫੇਰ ਇੱਕ ਵਾਰ ਵਧਣਾ ਸ਼ੁਰੂ ਹੋ ਚੁੱਕਿਆ। ਪਿਛਲੇ 2 ਘੰਟਿਆਂ ਦੇ ਵਿੱਚ ਅੱਧਾ ਫੁੱਟ ਪਾਣੀ ਵੱਧ ਚੁੱਕਿਆ। ਤਾਂ ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ, ਤੇ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀ ਜਾਇਓ, ਤਾਂ ਜੋ ਇਹ ਜਾਣਕਾਰੀ ਬਹੁਤ ਸਾਰੇ ਲੋਕਾਂ ਤੱਕ ਅੱਗੇ ਪਹੁੰਚ ਸਕੇ ਔਰ ਉਹਨੂੰ ਪਤਾ ਲੱਗ ਸਕੇ ਕਿ ਪਾਣੀ ਇੱਕ ਵਾਰ ਘਟਣ ਤੋਂ ਬਾਅਦ ਫੇਰ ਦੁਬਾਰਾ ਵਧਣਾ ਸ਼ੁਰੂ ਹੋ ਚੁੱਕਿਆ। ਹਾਂ, ਇੱਕ ਗੱਲ ਜ਼ਰੂਰ ਹੈ, ਜੋ ਦਾ ਇਲਾਕਾ ਸੀ ਮਡਾਲੇ ਦੀ ਛੰਨਾ ਧੱਕਾ ਬਸਤੀ, ਤਾਂ ਉੱਥੇ ਤਾਂ ਪਾਣੀ ਅਜੇ ਵੀ ਲਗਾਤਾਰ ਵੱਧ ਰਿਹਾ ਹੈ। ਉੱਥੇ ਇੱਥੇ 'ਚ ਘਟ ਗਿਆ ਸੀ, ਪਰ ਉੱਥੇ ਪਾਣੀ ਨਹੀਂ ਘਟਿਆ। ਤਾਂ ਪਾਣੀ ਦੇਖ ਸਕਦੇ ਹੋ, ਛੱਲਾਂ ਪਾਣੀ ਦੀਆਂ ਕਿੰਨੀਆਂ ਤੇਜ਼ ਨੇ। ਤਾਂ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀ ਜਾਇਓ, ਕਿਉਂਕਿ ਅਸੀਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਤਸਵੀਰਾਂ ਥੋੜ੍ਹੀਆਂ ਮਿਲਦੀਆਂ ਜੁਲਦੀਆਂ ਜ਼ਰੂਰ ਮਿਲਣਗੀਆਂ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈਣ ਲੱਗ ਗਈ ਹੈ, ਹੁੰਮਸ ਹੈ, ਜਿਸ ਦੇ ਨਾਲ ਥੋੜ੍ਹਾ ਜਿਹਾ ਫਰਕ ਜ਼ਰੂਰ ਕੁਆਲਿਟੀ ਦੇ ਵਿੱਚ ਪੈ ਰਿਹਾ। ਤਾਂ ਜੋ ਅਸੀਂ ਬੋਲ ਰਹੇ ਹਾਂ ਉਹ ਤੁਹਾਨੂੰ ਬਿਲਕੁਲ ਸਮਝ ਆ ਰਿਹਾ ਹੋਵੇਗਾ। ਤਾਂ ਜੇਕਰ ਤੁਸੀਂ ਕਮੈਂਟਾਂ ਦੇ ਵਿੱਚ ਸਾਨੂੰ ਕੁਝ ਪੁੱਛਣਾ ਚਾਹੋ ਤਾਂ ਅਸੀਂ ਉਸ ਦਾ ਵੀ ਜਵਾਬ ਦੇਵਾਂਗੇ, ਪਰ ਚੱਲਦੇ ਚੱਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ। ਦਰਿਆ ਸਤਲੁਜ ਦਾ ਕਹਿਰ ਲਗਾਤਾਰ ਜਾਰੀ ਹੈ। 2 ਫੁੱਟ ਪਾਣੀ ਘਟਿਆ ਸੀ, ਪਰ ਉਸ ਤੋਂ ਬਾਅਦ ਅੱਧਾ ਫੁੱਟ ਪਾਣੀ ਫੇਰ ਵੱਧ ਚੁੱਕਿਆ ਹੈ। ਤੇ ਇਸ ਵੱਡੀ ਅਪਡੇਟ ਤੁਹਾਨੂੰ ਸਾਂਝੀ ਕਰ ਰਹੇ ਹਾਂ। ਇਹ ਤੁਸੀਂ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਸਾਰੇ ਪੱਥਰ ਦਰਿਆ ਦੇ ਵਿੱਚ ਜੋ ਸਟੱਡ ਬਣੇ ਹੋਏ ਸੀ ਸਾਰੇ, ਉਹ ਦਰਿਆ ਦੇ ਵਿੱਚ ਡਿੱਗ ਗਿਆ। ਸਿਰਫ ਜੇ ਖੜ੍ਹਾ ਹੈ ਤਾਂ ਸਿਰਫ ਤਾਰਾਂ ਦੇ ਸਹਾਰੇ। ਤਾਂ ਇਸ ਤਰ੍ਹਾਂ ਦੇ ਹਾਲਾਤ ਬਣ ਚੁੱਕੇ ਹੈ। ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ 2 ਫੁੱਟ ਘਟ ਗਿਆ ਸੀ, ਪਰ ਉਸ ਤੋਂ ਬਾਅਦ ਫੇਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਕੱਲ੍ਹ ਜ਼ਿਆਦਾ ਪਾਣੀ ਵਧਿਆ ਸੀ ਤਾਂ ਉਦੋਂ ਇਹ ਹਾਲਾਤ ਹੋਏ ਸੀਗੇ, ਇਸ ਤਰ੍ਹਾਂ ਜ਼ਮੀਨ ਖਿਸਕਣੀ ਸ਼ੁਰੂ ਹੋ ਗਈ ਸੀ। ਤਾਂ ਕਿੰਨੇ ਵੀ ਨਾਲ ਜੁੜੇ ਹੋ ਤੁਸੀਂ, ਤੁਹਾਡੇ ਕੋਲ ਕਿੰਨੇ ਵੀ ਸੋਰਸ ਹੈ, ਫੇਸਬੁੱਕ ਹੈ ਜਾਂ ਫਿਰ ਤੁਸੀਂ ਇੰਸਟਾਗ੍ਰਾਮ ਚਲਾਉਂਦੇ ਹੋ, ਜਿਹੜੇ ਵੀ ਤੁਸੀਂ ਪਲੇਟਫਾਰਮ 'ਤੇ ਹੋ, ਤਾਂ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀ ਜਾਇਓ। ਤਾਂ ਇੱਧਰ ਤੁਸੀਂ ਦੇਖ ਸਕਦੇ ਹੋ ਢਾਹ ਕਿਸ ਤਰ੍ਹਾਂ ਦੀ ਲੱਗੀ ਹੋਈ ਹੈ। ਇਹ ਇੰਨਾ ਵੱਡਾ ਸਫੈਦਾ ਵੀ ਇਸੇ ਦਰਿਆ ਦੇ ਵਿੱਚ ਡਿੱਗਿਆ ਖੋਰਾ ਲੱਗ ਕੇ। ਜੇਕਰ ਅੱਗੇ ਦੀ ਗੱਲ ਕਰੀਏ ਤਾਂ ਦਰਿਆ ਨੇ ਜੋ ਖੋਰਾ ਲਾਇਆ ਹੈ, ਤੁਸੀਂ ਦੇਖ ਸਕਦੇ ਹੋ ਇੱਥੇ ਤਕਰੀਬਨ 4 ਕਿੱਲੇ ਜ਼ਮੀਨ ਦਰਿਆ ਦੇ ਵਿੱਚ ਡਿੱਗ ਚੁੱਕੀ ਹੈ। ਸਾਹਮਣੇ ਤਸਵੀਰ, ਇੱਥੇ ਤਕਰੀਬਨ 4 ਕਿੱਲੇ ਜ਼ਮੀਨ ਦਰਿਆ ਦੇ ਵਿੱਚ ਡਿੱਗ ਚੁੱਕੀ ਹੈ। ਤਾਂ ਅੱਗੇ ਪਪੂਲਰ ਨੇ, ਇਹ ਦੇਖ ਸਕਦੇ ਹੋ। ਹੁਣ ਪਪੂਲਰਾਂ ਦੇ ਸਮੇਂ ਤੋਂ ਪਹਿਲਾਂ ਕਟਾਈ ਕਰਨੀ ਸ਼ੁਰੂ ਕਰ ਦਿੱਤੀ ਹੈ, ਤਾਂ ਜੋ ਕੁਛ ਚਾਰ ਪੈਸੇ ਬਣ ਜਾਣ, ਇਹ ਵੀ ਨਾ ਦਰਿਆ ਦੇ ਵਹਾਅ ਦੇ ਵਿੱਚ ਵਹਿ ਜਾਣ। ਤਾਂ ਇੱਥੇ ਇੱਕ ਵੱਡਾ ਖਤਰਾ ਵੀ ਹੈ, ਇਹ ਇਸ ਨੋਚ ਨੂੰ ਢਾਹ ਲੱਗੀ ਹੋਈ ਹੈ। ਇੱਥੇ ਇੱਕ ਵੱਡਾ ਖੋਰਾ, ਵੱਡੀ ਢਾਹ ਲੱਗੀ ਹੋਈ ਹੈ। ਤਾਂ ਤਸਵੀਰਾਂ 'ਚ ਲਗਾਤਾਰ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਦਰਿਆ ਸਤਲੁਜ ਦੀਆਂ ਜਿੰਨੀਆਂ ਵੀ ਤਸਵੀਰਾਂ ਨੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਲਗਾਤਾਰ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚਾਈ ਜਾਵੇ। ਔਰ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਤਕਰੀਬਨ 2 ਫੁੱਟ ਘਟਿਆ ਸੀ, ਪਰ ਉਸ ਤੋਂ ਬਾਅਦ ਹੁਣ ਫਿਰ ਅੱਧਾ ਫੁੱਟ ਵੱਧ ਚੁੱਕਿਆ। ਜੋ ਘਟਣ ਦੀ ਪ੍ਰਕਿਰਿਆ ਸੀ ਉਹ ਤਕਰੀਬਨ ਗੱਲ ਕਰੀਏ ਤਾਂ 12 ਕੁ ਵਜੇ ਤੱਕ ਰਹੀ ਸੀ ਘਟਣ ਦੀ, ਪਰ ਉਸ ਤੋਂ ਬਾਅਦ ਫਿਰ ਪਾਣੀ ਵਧਣਾ ਸ਼ੁਰੂ ਹੋ ਗਿਆ ਤੇ ਹੁਣ ਅੱਧਾ ਫੁੱਟ ਪਾਣੀ ਫਿਰ ਵੱਧ ਚੁੱਕਿਆ ਹੈ। ਤਾਂ ਇਹ ਤਸਵੀਰ ਦੇਖ ਸਕਦੇ ਹੋ ਕਿ ਦਰਿਆ ਸਤਲੁਜ ਦਾ ਹੁਣ ਜਲ ਪੱਧਰ ਫਿਰ ਵਧਣਾ ਸ਼ੁਰੂ ਹੋ ਗਿਆ ਹੈ। ਤਾਂ ਇੱਕ ਵੱਡੀ ਆਫਤ ਕਹਿ ਸਕਦੇ ਹਾਂ। ਹਾਂਜੀ ਵੀਰ ਜੀ, ਮੈਂ ਲੋਕੇਸ਼ਨ ਨੂੰ ਵਾਰ-ਵਾਰ ਤੁਹਾਨੂੰ ਦੱਸ ਰਿਹਾ, ਜਦੋਂ mehatpur ਤੋਂ jagraon ਜਾਈਏ ਤਾਂ ਰਸਤੇ ਦੇ ਵਿੱਚ ਦਰਿਆ ਸਤਲੁਜ ਦਾ ਪੁਲ ਆਉਂਦਾ ਹੈ, ਉਸ ਤੋਂ ਤਕਰੀਬਨ ਚੜ੍ਹਦੇ ਵਾਲੇ ਪਾਸੇ ਦੀ 36 ਬੁਰਜੀ ਦੀਆਂ ਤਸਵੀਰਾਂ ਨੇ। ਤਾਂ ਬਹੁਤ ਸਾਰੇ ਕਈ ਵਾਰ ਸਮਝ ਨਹੀਂ ਆਉਂਦੀ, ਕਈ ਵਾਰ ਲੋਕ ਬਹੁਤ ਦੂਰੋਂ ਦੂਰੋਂ ਤੁਸੀਂ ਦਰਸ਼ਕ ਨਾਲ ਜੁੜੇ ਹੁੰਦੇ ਹੋ। ਤਾਂ ਜਲੰਧਰ ਜ਼ਿਲ੍ਹੇ ਦੀਆਂ ਤਸਵੀਰਾਂ ਨੇ। ਨਕੋਦਰ ਪੀਰਾਂ ਦੀ ਧਰਤੀ ਕਾਫੀ ਜ਼ਿਆਦਾ ਮਸ਼ਹੂਰ ਹੈ। ਨਕੋਦਰ ਤੋਂ ਅੱਗੇ mehatpur ਆਉਂਦਾ ਹੈ, ਤਾਂ mehatpur ਤੋਂ ਅੱਗੇ ਫਿਰ ਇਹ ਤਸਵੀਰ ਸ਼ੁਰੂ ਹੋ ਜਾਂਦੀ ਹੈ। ਤਾਂ ਦਰਿਆ ਸਤਲੁਜ ਦਾ ਜਲ ਪੱਧਰ ਘਟ ਗਿਆ ਸੀ, ਤਕਰੀਬਨ ਤਕਰੀਬਨ 2 ਫੁੱਟ ਘਟ ਗਿਆ ਸੀ, ਪਰ ਹੁਣ ਫੇਰ ਦਰਿਆ ਸਤਲੁਜ ਦਾ ਜਲ ਪੱਧਰ ਵਧਣਾ ਸ਼ੁਰੂ ਹੋ ਚੁੱਕਿਆ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ। ਤੇ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਸਾਹਮਣੇ ਲੈ ਕੇ ਮੈਂ ਹਾਜ਼ਰ ਹਾਂ। ਤੇ ਕਿਵੇਂ ਕੋਈ ਨਵੀਂ ਅਪਡੇਟ ਆਉਂਦੀ ਹੈ ਉਸ 'ਤੇ ਵੀ ਸਾਡੀ ਨਜ਼ਰ ਹੈਗੀ, ਪਾਣੀ ਵੱਧਦਾ ਹੈ ਜਾਂ ਘਟਦਾ ਹੈ। ਉਦੋਂ ਤੱਕ ਸਾਨੂੰ ਇਜਾਜ਼ਤ ਦਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।